पादरानी चोरो कुतुब पढ़ण जानदाए चोरो कुतुब पाण चोरो कुतु बणो न त हिकु पासे ਗਾਉਣੇ ਜਾਣਦਾ ਏ ਦੋਸਤੋ ਸਰਗੋ حضرت ਸਰਕਾਰ جناب ਗौਸ ਪਾਕ अब्दुल ਕਾਦਰ شاہ ਜੀ ਦੀ ਨਾਨੀ ਸਰਕਾਰ 18ਵੀਂ ਵਾਲੀ ਸਰਕਾਰ ਆਪ ਦੀ ਬਸਤੀ ਚ ਕੋਚੋਰ ਰਹਿੰਦਾ ਸੀ ਆਪ ਅਕਸਰ ਉਹਨੂੰ ਰੋਕਿਆ ਕਰਦੇ ਸੀ ਕਿ ਗਲਤ ਕੰਮ ਛੱਡ ਦੇ ਲੇਕਿਨ ਉਹ ਕਹਿੰਦਾ ਸੀ ਸਰਕਾਰ ਤੁਹਾਡੀ ਨਜ਼ਰੇ ਕਰਮ ਹੋ ਜਾਊਗੀ ਤਾਂ ਛੱਡ ਦਊਗਾ ਇੱਕ ਦਿਨ ਉਹਦੇ ਦਿਲ ਚ ਆਇਆ ਕਿ ਗਲਤ ਕੰਮ ਛੱਡਣੇ ਚਾਹੀਦੇ ਨੇ وہ سرکار دی سیوا حاضر ہویا جا کے کہہ دے کہ سرکار منو اپنا مرید بنا لو آپ کہنے لگے کہ بھی مرید تا بنا لیں گے لیکن کچھ شرطہ ہون گیا کہ کی سرکار کہ پہلا کم تو تین چوری چڈنی پی وہ کہنے کہ حضور بچپن کی آدت بنی ہوئی ہے ایک دم تو نہیں پر میں وعدہ کرتا ہلی گا کہ دجا کم کہ حضور دوسرا کم کی ہے کہ وقت نماز پڑھنی کہ حضور اے اوکھ ہے کہ کیوں لگا کہ حضور گل ہے کہ میں چوری ہلے نہیں میں کتے چوری کرن گیا کروا اتنے نماز دا ٹائم ہو جائے میں کتے وضو کرن باستے پانی لبوں گا کتے مسلح لبوں گا ہزور یہ کوئی ٹل دے مسکرائے اور کہن لگے اچھا جا صرف تیرے واسطے ٹھلا ہے کہ جدوں بھی پنج پنجائم نماز دا وقت تو ازان پڑھ دیا کر وہ خوش ہو گیا کہنا جی اے صحیح ہے میں کر دیا کروں گا گھر آ گیا ہزور دو تین دن گزرے دو تین دن آباد اوہی کم اپنا کرن واسطے چل پیا چوری کرن واسطے ایک بار کسے شہر دے وچ چلے گیا ساری رات کو رہا کتنے بھی وہ نہیں لگیا ਰਾਤ ਦੇ 3:30 ਵਜੇ ਸਵੇਰ ਦੇ ਉਸ ਵੇਲੇ ਇੱਕ ਚੰਗੀ ਵੱਡੀ ਸਾਰੀ ਹਵੇਲੀ ਟੱਕਰ ਗਈ ਉਹਨੂੰ ਸੋਚ ਤਾ ਕਿ ਅਜ ਤੱਕ ਕੰਮ ਹੀ ਬਣ ਗਿਆ ਮੌਜਾ ਹੀ ਲੱਗਦੀਆਂ ਉਹ ਸਵੇਲੀ ਦੇ ਵਿੱਚ ਕਈ ਪਰਿਵਾਰ ਰਹਿੰਦੇ ਸੀ ਉਹਨੇ ਉੱਥੇ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਚੋਰੀ ਕਰਨੇ ਸ਼ੁਰੂ ਕਰ ਦਿੱਤੀ ਹਜ਼ੂਰ ਕੱਲੀ ਕੱਲੀ ਤਜੋਰੀ ਸਾਫ਼ ਕਰੀ ਜਾਂਦਾ ਜਿੰਨਾ ਰੋਪਿਆ ਪੈਸਾ ਹੀਰਾ ਜਵਾਹਰਾਤ ਮੋਤੀ جو بھی زیبرات وغیرہ سی سب کچھ اکٹھے کر لے روپیہ پیسہ سارا ایک گٹھڑی بن لی ساریاں الواریاں صاف کر کے حضور جدو چک کے ٹرن ٹور لگیا گٹھڑی تو ادھروں نماز دا وقت ہو گیا ازانا آگ او دے اپنے پیر ہوا وعدہ یاد آ گیا ایک چور ہو کے اپنے سرکار ہوا وعدہ نہیں پلایا حضور وہ گٹڑی چکی چکے کے ایک کونے کے رکھ دیتی اور کھڑا ہو کے ازان پڑھ لگ پیا اللہ اکبر اللہ اکبر اشہد اللہ, اللہ اشہد انہ محمد الرسول اللہ حیال لسلا حیال ل آؤ نماز کی طرف آؤ کامیابی کی طرف حضور جدو نماز انہیں ازان پڑھی ਤਾਂਦੇ ਆਵਾਜ਼ ਸੁਣ ਕੇ ਸਾਰੇ ਹਵੇਲੀ ਦੇ ਲੋਕ ਜਾਗ ਪਏ ਆਹੋ ਔਰ ਉੱਠ ਕੇ ਵਜ਼ੂ ਬਣਾਈ ਜਾਂਦੇ ਨੇ ਔਰ ਉਹਦੇ ਪਿੱਛੇ ਆ ਕੇ ਬੈਠੀ ਜਾਂਦੇ ਨੇ ਆਹੋ ਉਧਰੋਂ ਸਰਕਾਰ ਜਨਾਬ ਗੌਸ਼ਪਾਲ ਸਰਕਾਰ ਆਪਣੇ ਡੇਰੇ 'ਚ ਬੈਠੇ ਮੁਸਕਰਾਉਂਦੇ ਨੇ ਕਿ ਅੱਜ ਮੇਰਾ ਪੁੱਤ ਫਸ ਗਿਆ ਅੱਜ ਦੇਖਾਂਗੇ ਕਿੱਦਾਂ ਛੁੱਟਦਾ ਆਹੋ ਤਾਂ ਹਜ਼ੂਰ ਜਦੋਂ ਅਜ਼ਾਨ ਪੜ੍ਹ ਕੇ ਹਟਿਆ ਉਹਨੇ ਸੁਲਤਾਨ ਦੀ ਨੀਤ ਨਹੀਂ ਇਤਲੀ ਸੁਲਤਾਨ ਪੜ ਕੇ ਹਟਿਆ ਤਾਂ ਸਾਰੇ ਲੋਕ ਕਹਿਣ ਲੱਗੇ ਕਿ ਹਜ਼ੂਰ ਨਮਾਜ਼ ਕਰਾਓ ਆਹ ਉਹ ਕਹਿਣ ਲੱਗਾ ਮੈਂ ਨਮਾਜ਼ ਕਰਾਵਾਂ ਮੈਂ ਕਿਤਾ ਕਰਾ ਸਕਦਾ ਕਿ ਕਿਉਂ ਹਜ਼ੂਰ ਕਿ ਮੈਂ ਤਾਂ ਇੱਕ ਚੋਰ ਚੱਕਾ ਮੈਂ ਨਮਾਜ਼ ਨਹੀਂ ਕਰਾ ਸਕਦਾ ਉਹ ਕਹਿਣ ਲੱਗੇ ਨਹੀਂ ਨਹੀਂ ਤੁਸੀਂ ਤਾਂ ਕੋਈ ਰੱਬ ਦੇ ਬੰਦੇ ਹੋ ਰੱਬ ਨੇ ਤੁਹਾਨੂੰ ਕੱਲਿਆ ਸਾਡੀ ਹਵੇਲੀ ਚ ਸਾਡੀ ਹਵੇਲੀ ਚ ਪਹਿਲੀ ਵਾਰ ਅਜ਼ਾਨ ਹੋਈ ਹੈ ਰੱਬ ਨੇ ਕੱਲਿਆ ਤੁਹਾਨੂੰ ਕਹਿਣ ਲੱਗਿਆ ਨਹੀਂ ਭਰਾਵੋ ਮੈਂ ਤਾਂ ਚੋਰ ਆ ਉਹ ਵੇਖੋ ਤੁਹਾਡਾ ਸਾਰਾ maal ਇਕੱਠਾ ਕੀਤਾ ਹੋਇਆ ਹੈ ਮੈਂ ਤਾਂ ਲੈ ਕੇ ਟੁਰਨ ਲੱਗਿਆ ਸੀ ਉਹ ਕਹਿਣ ਲੱਗੇ ਜੇ ਤੁਸੀਂ ਚੋਰ ਹੁੰਦੇ ਤਾਂ ਚਲੇ ਜਾਂਦੇ ਲੈ ਕੇ ਤੁਸੀਂ ਅਜ਼ਾਨ ਨਾ ਪੜ੍ਹਦੇ ਤੁਸੀਂ ਤਾਂ ਰੱਬ ਦੇ ਬੰਦੇ ਹੋ ਨਮਾਜ਼ ਕਰਾਓ ਤਾਂ ਹਜ਼ੂਰ ਉਹ ਮਜਬੂਰ ਹੋ ਗਿਆ ਖੜਾ ਹੋ ਗਿਆ ਮਸੱਲੇ ਤੇ ਔਰ ਖੜ ਕੇ ਰੱਬ ਦੀ ਜ਼ਾਤ ਨਾਲ ਗੱਲ ਕਰਦਾ ਕਹੇ ਮੇਰੇ ਮੌਲਾ ਕਰੀਮ میں میں جانا یا میرے پیرو مرشد دے نے یا تم بہتر جاندہ میں گار بندہ لیکن اج اے لوگ مچھتے نہیں مولا اج میری لاج رکھ لی میرے پیر دے صدقے میرے کے دے صدقے اینی گل کہہ کے انہیں نماز نیت نہیں اللہ اکبر کہہ کی حضور نماز پڑھا رہا ਉਧਰੋਂ ਸਰਕਾਰ ਜਨਾਬ ਗੌਸ਼ਪਾਕ ਸਰਕਾਰ ਨੇ ਆਪਣੀ ਤਵੱਜੂ ਬਾ ਦਿੱਤੀ ਕਨੈਕਸ਼ਨ ਜੁੜ ਗਿਆ ਤਾਰ ਨਾਲ ਤਾਰ ਜੁੜ ਗਈ ਉਹਦੀ ਰੱਬ ਦੇ ਨਾਲ ਤਾਰ ਜੁੜ ਗਈ ਜਦ ਤਾਰ ਜੁੜੀ ਤਾਂ ਹਜ਼ੂਰ ਅੱਖਾਂ ਚੋਂ ਅਥਰੂ ਜਾਰੀ ਹੋ ਗਏ ਨਮਾਜ਼ ਪੜਾਈ ਜਾਂਦਾ ਰੋ ਹੀ ਜਾਂਦਾ ਐਨਾ ਰੋਇਆ ਐਨਾ ਰੋਇਆ ਐਨਾ ਰੋਇਆ ਕਿ ਸਾਰਾ ਉਹਦਾ ਚਿਹਰਾ ਤਰ ਹੋ ਗਿਆ ਸਾਰੀ ਦਾੜੀ ਤਰ ਹੋ ਗਈ ਸਾਰੇ ਕੱਪੜੇ ਭਿੱਜ ਗਏ ਜਿੱਥੇ ਖਲੋਤਾ ਸੀ ਉਹ ਜਗਾ ਵੀ ਭਿੱਜ ਗਈ ਜਦੋਂ ਅਜ਼ਾਨ ਨਮਾਜ਼ ਤੋਂ ਬਾਅਦ ਉਹਨੇ ਸਲਾਮ ਫੇਰਿਆ ਤਾਂ ਸਾਰੀ ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗੇ ਸੁਭਾਨ ਅੱਲਾਹ ਤਾਂ ਅਜੀਬ ਤਰੀਕੇ ਨਾਲ ਪਿੱਛੇ ਦੇਖਦਾ ਔਰ ਪੁੱਛਦਾ ਕਿ ਕੀ ਹੋਇਆ ਤਾਂ ਸਾਰੀ ਕਹਿਣ ਲੱਗੇ ਕਿ ਹਜ਼ੂਰ ਜਦੋਂ ਤੁਸੀਂ ਨਮਾਜ਼ ਕਰਾਉਣ ਲੱਗੇ ਸੀ ਤਾਂ ਤੁਹਾਡਾ ਬੜਾ ਅਜੀਬ ਜਿਹਾ ਪੱਦਾ ਜਿਹਾ ਚਿਹਰਾ ਸੀ ਔਰ ਅਜੀਬ ਜੀ ਕਾਲੇ ਰੰਗ ਦੀ ਡਰਾਉਣੀ ਜੀ ਦਾੜ੍ਹੀ ਸੀ ਲੇਕਿਨ ਹੁਣ ਜਦ ਨਮਾਜ਼ ਕਰਾ ਚੁੱਕੇ ਹੋ ਤਾਂ ਤੁਹਾਡੇ ਚਿਹਰੇ ਤੇ ਰੌਣਕ ਬਰਸ ਰਹੀ ਹੈ ਨੂਰ ਬਰਸ ਰਿਹਾ ਔਰ ਤੁਹਾਡੀ ਸਾਰੀ ਦਾੜ੍ਹੀ ਸਫੈਦ ਰੰਗ ਦੀ ਨੂਰੀ ਨੂਰੀ ਹੋ ਗਈ ਹੈ ਆਹ ਤੁਸੀਂ ਤਾਂ ਰੱਬ ਦੇ ਵਲੀ ਜਾਪਦੇ ਹੋ ਕੋਈ ਆਹ ਉਹ ਕਹਿਣ ਲੱਗਿਆ ਪ੍ਰਭੂ ਮੈਂ ਵਾਕੀ ਕਚੋਰ ਸੀ ਲੇਕਿਨ ਮੇਰੀ ਪੀਰ ਸਰਕਾਰ ਜਨਾਬ ਗौਸ ਬਾਖ ਸਰਕਾਰ بھی والی سرکار دا میرے سائن دا کرم ہو گیا نظرے رحمت ہو گئی رب دی ذات دی کرم نوازی انہاں نے میرے ایک چور تو ولی بنا درکار روس پاک سکار زوردار تاڑی کا جڑے ولی بنا دیتے حضور وہ کہ لگیا کہ میری سرکار دا کرم ہے وہ ساری پوچھن لگے کہ وہ کون نے وہ کہنے لگے کملے تھی نہیں جان دے وہ آلے نبی علی زادے وہ پیر نے جنا جڑے پیران دے, پیران دے پیران کندے کندھے قدم ہے کل جہان دے کے ولیا مہر اتوں لگ ہے وہ کل پیران دے پیر نے کل ولیاں دے ولی نے میرے آقا وہ ایسی سرکار نے ਕਿਹਨੇ ਡੁੱਬੇ ਕੋਈ ਬੇੜੇ ਬੰਨੇ ਲਾ ਦਿੰਦੇ ਨੇ ਸਹ ਵਰਸਾਂ ਦੇ ਮੁਰਦੇ ਜ਼ਿੰਦਾ ਕਰ ਦਿੰਦੇ ਨੇ ਤਾਂ ਸਾਰੀ ਕਹਿਣ ਲੱਗੇ ਕਿ ਸਾਨੂੰ ਵੀ ਉਹਨਾਂ ਦੀ ਸਰਕਾਰ ਦੀਆਂ ਸਿਫਤਾਂ ਸੁਣਾਓ ਸਾਨੂੰ ਬੜਾ ਚੰਗਾ ਲੱਗ ਰਿਹਾ ਹੈ ਤਾਂ ਹਜ਼ੂਰ ਉਹ ਕੀ ਦੱਸਦਾ ਕਿ ਮੇਰੇ ਤੇ ਕਿੰਨਾ بڑا ਕਰਮ ਕੀਤਾ ਸਰਕਾਰ ਨੇ ਕੌਣ ਉਹ ਕੀ ਤਾਰੀਫ ਕਰਦਾ ਹੈ ਰੌਸ ਨੂੰ ਮੰਨਣ ਵਾਲਿਆਂ ਦੀ ਜੱਸ ਜੋਦੀਓ يا ري ميري گنده پا ھي اسو پنو آڏرا تي يا ري ميري گنده پا ھي میرا آقا حوصلہ آل مهارا آقا حوصلہ آل بہنیاں تقدیرو موڑ دے ਮਨੋਿਤਿਤ ਦੁਨੀਆ ਦਾ ਅਰਦਾ ਹੋਵੇ ਮੱਕਾ ਸੁਲੇਮੋ ਸੁਲੇ ਆਦਮਨੋ ਦੁਨੀਆ ਦਾ ਅਰਦਾ اب آدھی تیری کدي لا هري موسم بندواليا تي تيري کدي لا هري موسم بندواليا تي تيري کدي لا هري موسم دريا دوبنا تي دسو دسو ديم دريا دوبنا تي جياري ميرا وا فڑی منہ دا مہر دیو دا ڈوپلا کی رت دی دیوانہ پڑی ناں سر وا تو جا سدکے پر وا تو جا سدکے منہڑ دا نہیں نوھا کر تے اوڑ کریو ہا کر کے او تو کیمتی اندی ماں ਰੋਹਾਤੀ ਚੋਰ ਹੋ ਗਵਨੀ ਅੱਖ ਜਿਵੇਂ ਨਦੀ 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 oh <laughs> <laughs> تک پورے تے کھڑی بندہ توڑیا پر پر تے پورے تے بسائی میرا بندہ جاؤ بندہ پر پر تے پورے تے کھڑی بندہ توڑیا پر پر تے پورے تے بسائی میرا بندہ جاؤ بندہ پر پر تے پورے تے کھڑی بندہ توڑیا پر پر تے پورے تے بسائی میرا بندہ جاؤ بندہ پر پر تے پورے تے کھڑی بندہ توڑیا پر پر تے پورے تے بسائی میرا بندہ جاؤ

ਰੋਜ ਤੇ ਰੱਖੋ ਦੀ ਮੇਰੇ ਪੀਰ ਦੇ ਰੋਜ ਤੇ ਕਾਈ ਰਾਮ ਦਾ ਚੜੀ ਪੀਰ ਦੇ ਰੋਜ ਤੇ ਲਾਈ ਰਾਮ ਦਾ ਚੜੀ ਮੇਰੇ ਸਾਈ ਦੇ ਰੋਜ ਤੇ ਕਾਈ ਰਾਮ ਦਾ ਚੜੀ ਸਾਈ ਦੇ ਰੋਜ ਤੇ ਲਾਈ ਰਾਮ ਦਾ ਚੜੀ ਰੱਖੋ ਮੇਰੇ ਸਾਈ ਦੇ ਰੋਜ ਤੇ ਕਾਈ ਰਾਮ ਦਾ ਚੜੀ ਕਾਈ ਰਾਮ ਦਾ ਚੜੀ ਹੋਸ ਨੂੰ ਮੰਨਵਾ